A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਆਰਕੇ ਕਾਂਗੜਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਕਰਦੇ ਹਾਂ ਤੁਹਾਡਾ ਨਿੱਘਾ ਨਿੱਘਾ ਸਵਾਗਤ। ਕੁਰਾਲੀ ਦੇ ਨਜ਼ਦੀਕ ਪੈਂਦੇ ਸਿੰਘਪੁਰਾ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਹੋਈ ਹੈ ਘਟਨਾ। ਸੋ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਸਰਕਾਰੀ ਪ੍ਰਾਇਮਰੀ ਸਕੂਲ ਸਿੰਘਪੁਰਾ, ਬਲਾਕ ਕੁਰਾਲੀ। ਸੋ ਇੱਥੇ ਰਾਤੀ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਦਿੱਤਾ ਹੈ ਅੰਜਾਮ। ਸੋ ਆਪਾਂ ਗੱਲਬਾਤ ਕਰਦੇ ਹਾਂ ਅੰਦਰ ਚੱਲ ਕੇ ਮੈਡਮਾਂ ਦੇ ਨਾਲ, ਜੋ ਉੱਥੇ ਟੀਚਰ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਕਿੱਦਾਂ ਇੱਥੇ ਚੋਰੀ ਹੋਈ ਹੈ। ਸੋ ਦੇਖ ਸਕਦੇ ਹੋ ਜੀ, ਇਹ ਰੂਮ ਹੈ ਜੀ, ਇਹੀ ਉਹ ਰੂਮ ਹੈ ਜੀ ਜਿੱਥੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਜੀ। ਸੋ ਇਹ ਉਹ ਟਾਕੀ ਹੈ ਜੀ ਜਿੱਥੇ ਨੂੰ ਟਾਕੀ ਨੂੰ ਪੂਰੀ ਕੱਟ ਕੇ ਚੋਰਾਂ ਨੇ ਅੰਦਰ ਐਂਟਰੀ ਕੀਤੀ ਹੈ। ਸੋ ਗੱਲਬਾਤ ਕਰਦੇ ਹਾਂ ਆਪਾਂ ਟੀਚਰ ਸਾਹਿਬਾਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸੋ ਕੀ ਨਾਮ ਹੈ ਜੀ?
ਮੇਰਾ ਨਾਮ ਚਰਨਜੀਤ ਕੌਰ।
ਜੀ, ਇਹ ਕਿੱਦਾਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੁਸੀਂ ਉਰੇ ਰਾਤੀ, ਸੋ ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਹਾਂਜੀ, ਸੋਮਵਾਰ ਜਦੋਂ ਅਸੀਂ ਸਵੇਰੇ ਸਕੂਲ ਆਏ, ਇਹ ਦਰਵਾਜ਼ਾ ਖੋਲ੍ਹਣ ਲੱਗੇ ਤਾਂ ਦਰਵਾਜ਼ਾ ਖੁੱਲ੍ਹ ਨਹੀਂ ਸੀ ਰਿਹਾ ਤੇ ਕੁੱਕ ਨੇ ਆ ਕੇ ਮੈਨੂੰ ਕਿਹਾ ਵੀ ਦਰਵਾਜ਼ਾ ਖੁੱਲ੍ਹ ਨਹੀਂ ਰਿਹਾ। ਮੈਂ ਕਿਹਾ ਵੀ ਮੈਂ ਖੋਲ੍ਹਦੀ ਹਾਂ। ਜਦੋਂ ਮੈਂ ਮਾਰਿਆ ਧੱਕਾ ਤੇ ਨਹੀਂ ਖੁੱਲ੍ਹ ਰਿਹਾ ਸੀ, ਐਵੇਂ ਲੱਗਦਾ ਸੀ ਵੀ ਕੁੰਡੀ ਲਗਾਈ ਗਈ ਅੰਦਰ ਤੋਂ, ਹੈ ਨਾ।
ਅੱਛਾ ਜੀ।
ਤੇ ਉਸੀ ਟਾਈਮ ਮੈਨੂੰ ਸ਼ੱਕ ਹੋ ਗਿਆ ਵੀ ਇਹ ਕੁੰਡੀ ਤਾਂ ਹੀ ਲੱਗੀ ਆ ਅਗਰ ਕੋਈ ਚੋਰ ਆਇਆ ਪਿੱਛੇ ਤੋਂ, ਹੈ ਨਾ।
ਤੁਹਾਨੂੰ ਡਾਊਟ ਹੋ ਗਿਆ?
ਹਾਂਜੀ, ਡਾਊਟ ਹੋ ਗਿਆ ਮੈਨੂੰ। ਤੇ ਮੈਂ ਬੱਚੇ ਭੇਜੇ, ਬੱਚਿਆਂ ਨੇ ਵਾਕਿਆ ਹੀ ਦੱਸਿਆ, ਕਹਿੰਦੇ ਮੈਡਮ ਉੱਧਰ ਖਿੜਕੀ ਹੋਈ ਹੈ, ਕੱਟੀ ਗਈ ਹੈ। ਤੇ ਮੈਂ ਦੇਖਿਆ ਉਸ ਟਾਈਮ, ਮੈਂ ਵੀ ਚੈੱਕ ਕੀਤਾ ਜਾ ਕੇ ਵੀ ਖਿੜਕੀ ਕੱਟੀ ਹੋਈ ਸੀ। ਉਸ ਤੋਂ ਬਾਅਦ ਅਸੀਂ ਆਪਣਾ ਦੇਖਿਆ ਸਮਾਨ ਕਿਹੜਾ ਹੈਗਾ ਇਹਦੇ 'ਚ। ਸਾਡੇ ਸਮਾਨ ਵਿੱਚ ਇੱਕ ਪ੍ਰੈਸ਼ਰ ਕੁੱਕਰ, ਇੱਕ ਪਰਾਤ, ਦੋ ਕੜਾਹੀਆਂ, ਦੋ ਦੇਗੇ, ਭੱਠੀ, ਗੈਸ ਭੱਠੀ ਤੇ ਢੱਕਣ ਵਗੈਰਾ ਸਾਰੇ ਲੈ ਕੇ ਜਾ ਚੁੱਕੇ ਆ ਜੀ। ਹਾਂ, ਸਾਰਾ ਕੁਝ ਚੋਰੀ ਲੈ ਗਏ। ਸਿਰਫ ਸਾਡੇ ਇੱਕ ਸਿਲੰਡਰ ਇੱਥੇ ਪਤਾ ਨਹੀਂ ਕਿਵੇਂ ਛੱਡ ਗਏ ਉਹ, ਹੈ ਨਾ। ਹੈ ਨਾ, ਤੇ ਉਸ ਤੋਂ ਬਾਅਦ ਫਿਰ ਅਸੀਂ CCTV ਦੀ ਫੁਟੇਜ ਚੈੱਕ ਕੀਤੀ, ਹੈ ਨਾ। ਉਹਦੇ ਵਿੱਚ ਆਂਦਾ ਹੈ ਰਿਕਾਰਡ ਦੇ ਮੁਤਾਬਕ ਵੀ 1:30 ਕੁ ਵਜੇ ਤਕਰੀਬਨ ਇਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ ਕੱਟਣ ਦਾ। ਤੇ ਕੱਟਣ ਟਾਈਮ ਲੱਗਿਆ ਉਹਨਾਂ ਨੂੰ ਕਾਫੀ, ਆਰਾਮ ਨਾਲ ਕਰ ਰਹੇ ਸੀ ਕੰਮ ਬੰਦੇ, ਹੈ ਨਾ। ਤੇ ਜਦੋਂ ਕੱਟਣ ਤੋਂ ਬਾਅਦ ਵੀ ਚੋਰ ਐਂਟਰ ਹੋਇਆ ਖਿੜਕੀ ਦੇ ਤੋਂ ਉਹ, ਤਾਂ ਆ ਕੇ ਸਭ ਤੋਂ ਪਹਿਲਾਂ ਉਹ ਕੱਪੜਾ ਲੱਭਦਾ। ਉਹ ਕੱਪੜਾ ਪਹਿਲਾਂ ਪ੍ਰੈਸ਼ਰ ਕੁੱਕਰ ਜਿਵੇਂ ਪਿਆ ਸੀ ਡੱਬਾ, ਉਹਦੇ 'ਚ ਦੇਖਦਾ, ਉਹਨੂੰ ਨਹੀਂ ਮਿਲਿਆ, ਹੈ ਨਾ। ਤੇ ਉਸ ਤੋਂ ਬਾਅਦ ਉਹਨੇ ਉੱਪਰ ਦੇਖਿਆ, ਸੈਲਫ ਤੇ ਨੀਚੇ ਦੇਖਿਆ, ਉਹਨੂੰ ਨਹੀਂ ਮਿਲਿਆ। ਫਿਰ ਉਹ ਖਿੜਕੀ ਕੋਲ ਗਿਆ। ਖਿੜਕੀ ਕੋਲ ਉਹ ਜਿਵੇਂ ਰੋਡ ਵਾਲੀ ਸਾਈਡ ਤੇ ਕੋਈ ਬੰਦਾ ਖੜਾ ਹੁੰਦਾ, ਉਹਨੂੰ ਪੁੱਛਦਾ ਹੈ ਵੀ ਇਹ ਕਿੱਥੇ, ਅੰਦਾਜ਼ਾ ਹੈ ਸਾਡਾ, ਕਿਉਂਕਿ CCTV footage ਦੱਸਦੀ ਹੈ, ਸ਼ੋਅ ਕਰ ਰਹੀ ਹੈ ਨਾ। ਤੇ ਉਹ ਉਸੀ ਟਾਈਮ ਖਿੜਕੀ ਤੋਂ ਜਿਵੇਂ ਉਹ ਦੱਸਤਾ ਉਹਨੇ, ਉਹ ਆਇਆ, ਉਹਨੂੰ ਦੱਸਿਆ ਗਿਆ ਵੀ ਡਰਮ ਵਿੱਚ, ਉਹਨੇ ਉਸੀ ਟਾਈਮ ਉਹ ਡਰਮ ਖੋਲ੍ਹਿਆ ਜਿਹਦੇ 'ਚ ਕੱਪੜੇ ਸੀਗੇ। ਕੱਪੜੇ ਸੀਗੇ। ਇਸ ਤੋਂ ਮਤਲਬ ਕਿ ਸਾਨੂੰ ਇਹੀ ਪਤਾ ਲੱਗਦਾ ਵੀ ਕੋਈ ਬੰਦਾ ਜਾਣਕਾਰ ਹੈ ਜਿਹੜਾ ਬਾਹਰ ਖੜਾ ਹੈ, ਜਿਹਨੇ ਦੱਸਿਆ। ਇਹ ਪੂਰਾ ਸ਼ੱਕ, ਹਾਂ, ਸਾਨੂੰ ਜਾਂਦਾ। ਤੇ ਪੁਲਿਸ ਨੇ ਵੀ ਦੇਖਦੇ ਸਾਰ, ਮਤਲਬ ਕਿ ਜਿਵੇਂ CCTV footage ਦੇਖੀ ਵੀ ਹਾਂ ਵੀ ਤੁਹਾਡਾ ਕੋਈ ਭੇਤੀ ਹੀ ਹੈ। ਉਹ ਸਾਡੇ ਕੁੱਕ ਨੂੰ ਲੈ ਕੇ ਵੀ ਗਏ ਤੇ ਉਸ ਤੋਂ ਬਾਅਦ 6 ਕੁ ਵਜੇ ਉਹਨੂੰ ਉਸ ਪਿੰਡ ਦੇ ਸਰਪੰਚ ਸਾਹਿਬ ਹੀ ਲੈ ਕੇ ਆਏ ਛੁਡਾ ਕੇ। ਬਾਕੀ ਕਹਿੰਦੇ ਵੀ ਉਹਦੇ ਜਿਹੜਾ ਹੈਗਾ ਉਹਦੇ ਫੋਨ ਦੀ ਰਿਕਾਰਡਿੰਗ ਵਗੈਰਾ, ਲੋਕੇਸ਼ਨ ਵਗੈਰਾ ਹਾਂ, ਡਿਟੇਲ ਕਢਾਈ ਜਾਏਗੀ ਤੇ ਬਾਕੀ DDR ਵੀ ਉਸ ਤੋਂ ਬਾਅਦ ਹੀ ਦਰਜ ਕੀਤੀ ਜਾਏਗੀ, ਹੈ ਨਾ, ਵੀ ਡੇਟ ਪਿਛਲੀ ਹੋਏਗੀ 6 ਤਰੀਕ ਵਿੱਚ। ਹਾਂਜੀ, ਇਹ ਹੈ।
ਸੋ ਪਹਿਲਾਂ ਵੀ ਕਦੇ ਜੀ ਇਦਾਂ ਦੀ ਘਟਨਾ ਹੋਈ ਹੈ ਜੀ ਇੱਥੇ?
ਬਿਲਕੁਲ, ਹਾਂਜੀ। ਇਹ ਮੈਂ ਇੱਥੇ ਆਈ ਹਾਂ ਜੀ 2016 ਵਿੱਚ। ਅੱਛਾ ਜੀ। ਤੇ ਉਸ ਤੋਂ ਮੇਰੇ ਹੁੰਦੇ ਦੀ ਇਹ ਤੀਜੀ ਚੋਰੀ ਹੈ, ਤੀਜੀ ਚੋਰੀ ਹੈ ਤੇ ਮੇਰੇ ਤੋਂ ਪਹਿਲਾਂ ਵੀ ਚਾਰ ਚੋਰੀਆਂ ਹੋ ਚੁੱਕੀਆਂ। ਤੇ ਚੋਰੀ ਅਗਰ ਰਾਸ਼ਨ ਹੈ, ਜਿਵੇਂ ਅਸੀਂ ਬਦਲ ਕੇ ਹੋਰ ਕਮਰੇ 'ਚ ਰੱਖ ਦਿੰਦੇ ਆ ਨਾ, ਪਰ ਚੋਰ ਕਮਰਾ ਸਿਰਫ ਉਹੀ ਖੋਲਦਾ ਜਿਹਦੇ 'ਚ ਰਾਸ਼ਨ ਪਿਆ ਹੁੰਦਾ।
ਅੱਛਾ ਜੀ।
ਹਾਂ, ਉਹੀ ਕਮਰਾ ਖੁੱਲਦਾ। ਇੱਕ ਵਾਰੀ ਟੀਚਰ ਪੁਰਾਣੇ ਦੱਸ ਰਹੇ ਆ, ਜਿਵੇਂ ਇੱਕ ਅਲਮਾਰੀ 'ਚ ਰਾਸ਼ਨ ਲਿਆਂਦਾ ਹੋਇਆ ਸੀ, ਉਹ ਪਿਆ, ਤੇ ਜਿਵੇਂ ਚੋਰ ਨੇ ਨਾ ਉਹੀ ਕਮਰੇ ਦਾ ਕੁੰਡਾ ਖੋਲ੍ਹ ਕੇ ਅਲਮਾਰੀ ਉਹੀ ਤੋੜ ਕੇ ਰਾਸ਼ਨ ਲੈ ਗਏ।
ਅੱਛਾ ਜੀ, ਬਾਕੀ ਹੋਰ ਕਮਰਾ
ਹੋਰ ਕੋਈ ਕਮਰਾ ਖੁੱਲਦਾ ਨਹੀਂ। ਪਹਿਲਾਂ ਵੀ ਕੋਈ ਕਮਰਾ ਨਹੀਂ ਖੁੱਲਦਾ, ਚਾਹੇ ਰਾਸ਼ਨ ਅਸੀਂ ਕਿਸੇ ਵੀ ਕਮਰੇ 'ਚ ਸ਼ਿਫਟ ਕਰ ਦਿਓ, ਉਹੀ ਕਮਰਾ ਖੁੱਲਦਾ ਜਿਹਦੇ 'ਚ ਰਾਸ਼ਨ ਪਿਆ ਹੁੰਦਾ।
ਜਿਹਦੇ 'ਚ ਰਾਸ਼ਨ ਪਿਆ।
ਰਾਸ਼ਨ ਪਿਆ ਹੁੰਦਾ, ਹਾਂਜੀ।
ਸੋ ਤੁਹਾਨੂੰ ਕੀ ਲੱਗਦਾ?
ਚੌਲ ਵੀ ਲੈ ਕੇ ਗਏ ਆ ਸਾਡੇ ਚੁੱਕ ਕੇ। ਸਾਨੂੰ ਇਸ ਤੋਂ ਮਤਲਬ ਕਿ ਇਹੀ ਸ਼ੱਕ ਹੈ ਵੀ ਜਿਹੜਾ ਹੈਗਾ ਵੀ ਇਹ ਚੋਰ ਆ, ਭੇਤੀ ਹੈ, ਪੂਰਾ ਸਕੂਲ ਵਿੱਚ ਕੰਮ ਕਰਦਾ। ਹੁਣ ਅਸੀਂ ਜਿੰਨੇ ਕੰਮ ਕਰਦੇ ਉਹਨਾਂ ਤੋਂ ਸਾਰਿਆਂ ਤੋਂ ਪੁੱਛਿਆ ਜਾਵੇ, ਹੈ ਨਾ। ਹਾਂਜੀ। ਇੱਕ ਪਰਸਨਲ ਬੰਦੇ ਤੇ ਅਸੀਂ ਵੀ ਉਹ ਨਹੀਂ ਕਰਦੇ, ਪਰ ਹੈ ਕੋਈ ਭੇਤੀ ਹੈ ਬਿਲਕੁਲ 100%। ਹਾਂਜੀ, ਹਾਂ, ਇਹ ਹੈ, ਕਿਉਂਕਿ ਇਹ ਆ।
ਇਹ ਵੀ ਉਹਦਾ ਕੋਈ ਪਿੰਡ ਦਾ ਵੀ ਹੋ ਸਕਦਾ ਹੈ ਨਾ?
ਮੈਂ ਪਿੰਡ ਦੇ ਨੂੰ ਇਹ ਨਹੀਂ ਪਤਾ ਵੀ ਜਿਹੜਾ ਕੱਪੜਾ ਹੈਗਾ ਉਹ ਕਿੱਥੇ ਪਾਇਆ ਰੱਖੇ ਆ ਪਾਉਣੇ, ਇਹ ਨਹੀਂ ਪਤਾ। ਇਹ ਸਾਨੂੰ ਵੀ ਨਹੀਂ ਪਤਾ ਇੱਥੇ ਸਕੂਲ ਦੀ ਕੁੱਕ ਤੋਂ ਇਲਾਵਾ ਵੀ ਪਾਉਣੇ। ਹਾਂ, ਅਸੀਂ ਨਹੀਂ ਦੇਖਦੇ ਕਦੇ। ਇਹ ਤਾਂ ਜਦੋਂ ਉਹਨੇ ਡਰੰਮੀ ਖੋਲ੍ਹੀ ਹੋਏ ਤਾਂ ਬੰਦੇ ਨੂੰ ਬਿਲਕੁਲ ਪਤਾ ਵੀ ਇੱਥੇ ਕੱਪੜੇ ਰੱਖੇ ਜਾ ਰਹੇ ਆ।
ਜੀ, ਜੀ।
ਬਿਲਕੁਲ, ਹੈ ਨਾ। ਇਸ ਗੱਲ ਤੇ ਅਸੀਂ ਪਿੰਡ ਦੇ ਪਰ ਹੀ ਸ਼ੱਕ ਨਹੀਂ ਕਰਦੇ, ਸਾਨੂੰ ਇਹ ਹੈ ਵੀ ਕੋਈ ਇੱਥੇ ਹੀ ਕੰਮ ਕਰਨ ਵਾਲਾ।
ਕੰਮ ਕਰਨ ਵਾਲਾ।
ਬਿਲਕੁਲ, ਬਿਲਕੁਲ, ਹਾਂਜੀ, ਹਾਂ। ਬਿਲਕੁਲ।
ਸੋ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਇਹ ਚੋਰੀ ਦੀ ਪੂਰੀ ਜਾਂਚ ਕੀਤੀ ਜਾਵੇ, ਜਿਹੜਾ ਸਾਡਾ ਸਮਾਨ ਖੋਇਆ ਉਹਦੀ ਭਰਪਾਈ ਕੀਤੀ ਜਾਵੇ।
ਜੀ।
ਹਾਂਜੀ, ਹਾਂ।
ਤੇ ਜੇ ਮੰਨ ਲਓ ਚੋਰ ਵੀਡੀਓ ਦੇਖ ਰਹੇ ਆ ਜੀ, ਠੀਕ ਹੈ ਜੀ, ਤਾਂ ਤੁਸੀਂ ਉਹਨਾਂ ਨੂੰ ਕੀ ਉਹਨਾਂ ਨੂੰ ਤੁਸੀਂ ਕਹੋਗੇ ਜੀ?
ਹਾਂਜੀ। ਦੇਖੋ, ਆਪਾਂ ਚੋਰਾਂ ਨੂੰ ਤਾਂ ਦੇਖੋ ਸਮਝਾ ਨਹੀਂ ਸਕਦੇ। ਆਪਣਾ ਇਹ ਹੈ ਵੀ ਅਗਰ ਉਹਨਾਂ ਨੂੰ ਸ਼ਰਮ ਹੁੰਦੀ ਤਾਂ ਪਹਿਲੀ ਗੱਲ ਮੇਰੇ ਹਿਸਾਬ ਨਾਲ ਚੋਰੀ ਨਹੀਂ ਕਰਦੇ, ਹੈ ਨਾ। ਤੇ ਪਰ ਆਪਣੇ ਡਿਪਾਰਟਮੈਂਟ ਅੱਗੇ ਜ਼ਰੂਰ ਅਪੀਲ ਕਰਦੀ ਹਾਂ ਵੀ ਸਾਨੂੰ ਸਕੂਲ 'ਚ ਕੋਈ ਚੌਕੀਦਾਰ ਵਗੈਰਾ ਦਿੱਤਾ ਜਾਵੇ ਜੋ ਸਕੂਲ ਦੀ ਰਾਤ ਨੂੰ ਰਾਖੀ ਕਰ ਸਕੇ, ਹੈ ਨਾ। ਇਹ ਜ਼ਰੂਰੀ ਹੈ, ਇਹ ਜ਼ਰੂਰੀ।
ਸੋ ਗੱਲਬਾਤ ਕਰਦੇ ਹਾਂ ਜੀ ਆਪਾਂ ਜਿੰਨਾ ਹੋਰ ਸਟਾਫ ਦੇ ਨਾਲ ਜੋ ਸਕੂਲ ਦੇ ਸਟਾਫ ਨੇ। ਸੋ ਸਤਿ ਸ਼੍ਰੀ ਅਕਾਲ ਜੀ ਮੈਡਮ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸੋ ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਕੌਰ।
ਜੀ, ਜੋ ਇਹ ਘਟਨਾ ਵਾਪਰੀ ਹੈ ਜੀ ਸਕੂਲ ਦੇ ਵਿੱਚ, ਸੋ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਾਡੇ ਲਈ ਤੇ ਬੜੀ ਮੰਦਭਾਗੀ ਘਟਨਾ ਹੈ ਜਿਹੜੀ ਇਹ ਵਾਪਰੀ ਹੈ ਜੀ। ਇਹ ਕੇਸ ਪਹਿਲੀ ਵਾਰੀ ਨਹੀਂ ਹੋਇਆ, ਇਹ ਸੱਤਵੀਂ ਤੋਂ ਅੱਠਵੀਂ ਵਾਰ ਹੋਇਆ ਹੈ ਜੀ ਇਸ ਵਾਰੀ। ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਕਿ ਇਹਦੀ ਸਿਕਿਉਰਿਟੀ ਦਾ, ਸਕੂਲ ਦੀ ਦਾ ਪ੍ਰਬੰਧ ਕੀਤਾ ਜਾਵੇ ਤੇ ਕੈਮਰੇ ਵੱਧ ਤੋਂ ਵੱਧ ਲਗਾਏ ਜਾਣ ਤੇ ਪੁਲਿਸ ਵੀ ਆਪਣੀ ਬਣਦੀ ਕਾਰਵਾਈ ਕਰੇ ਅਤੇ ਸਕੂਲ ਨੂੰ ਥੋੜ੍ਹਾ ਸਿਕਿਉਰ ਕਰਨਾ ਚਾਹੀਦਾ ਜੀ। ਹਾਂਜੀ, ਕਾਨੂੰਨ ਸਖਤ ਹੋਣਾ ਚਾਹੀਦਾ, ਜਿਹੜਾ ਅੱਗੇ ਨੂੰ ਕੋਈ ਇਹੋ ਜਿਹਾ ਘਟਨਾ ਦੁਬਾਰਾ ਨਾ ਵਾਪਰੇ ਜੀ।
ਸੋ ਉਹੀ ਹੈ ਨਾ ਵੀ ਚੋਰਾਂ ਦੇ ਹੁਣ ਹੌਸਲੇ ਖੁੱਲ੍ਹ ਗਏ ਨੇ ਜੀ।
ਬਿਲਕੁਲ ਜੀ, ਬਿਲਕੁਲ, ਉਹਨਾਂ ਦੇ ਹੌਸਲੇ ਖੁੱਲ੍ਹ ਚੁੱਕੇ। ਕਿਉਂਕਿ ਪਹਿਲਾਂ ਸਾਨੂੰ ਜਿੱਥੇ ਤੱਕ ਲੱਗਦਾ ਵੀ ਕੋਈ ਕਾਰਵਾਈ ਹੋਈ ਨਹੀਂ ਇਸ ਬਾਰੇ ਦੇ ਵਿੱਚ, ਠੀਕ ਹੈ, ਤਾਂ ਹੀ ਇਹ ਦੁਬਾਰਾ ਦੁਬਾਰਾ ਇਹੀ ਗੱਲ ਰਿਪੀਟ ਹੋ ਰਹੀ ਹੈ। ਹਾਂਜੀ, ਹਾਂ।
ਹੱਥ ਲੱਗਦੇ ਹੋਣ ਚੰਗੀ ਤਰ੍ਹਾਂ।
ਬਿਲਕੁਲ, ਬਿਲਕੁਲ ਜੀ, ਹਾਂਜੀ, ਹਾਂਜੀ।
ਦੁਬਾਰਾ ਇੱਦਾਂ ਦਾ
ਤਾਂ ਕਿ ਦੁਬਾਰਾ ਇਹੋ ਜਿਹਾ ਕੰਮ ਨਾ ਹੋਵੇ ਸਕੂਲ ਵਿੱਚ। ਹਾਂਜੀ, ਹਾਂ।
ਸੋ ਹੋਰ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਅਪੀਲ ਕਰ ਸਕਦੇ ਹਾਂ ਜੀ, ਗੁਨਾਹਗਾਰ ਫੜੇ ਜਾਣ, ਠੀਕ ਹੈ ਨਾ ਜੀ, ਉਹਨਾਂ ਨੂੰ ਸਜ਼ਾ ਮਿਲੇ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਦੁਬਾਰਾ ਮੰਦਭਾਗੀ ਘਟਨਾ ਹੋਵੇ ਨਾ। ਦੇਖੋ, ਬੱਚਿਆਂ ਦਾ ਸਕੂਲ ਹੈ, ਬੱਚਿਆਂ ਦੀ ਉਹਦੇ ਵਾਸਤੇ ਹਿਫਾਜ਼ਤ ਵਾਸਤੇ ਤਾਂ ਸਰਕਾਰ ਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਨਾ ਜੀ। ਹਾਂ, ਇੱਥੇ ਕੋਈ ਰਾਤ ਨੂੰ ਪ੍ਰਬੰਧ ਕੀਤਾ ਜਾਵੇ ਕਿ ਪਿਊਨ ਵਗੈਰਾ ਦਾ, ਕਿ ਨਹੀਂ ਜੀ? ਕਾਨੂੰਨ, ਹਾਂਜੀ ਹਾਂ, ਚੌਕੀਦਾਰ ਹੋਣਾ ਚਾਹੀਦਾ ਤਾਂ ਕਿ ਸੇਫਟੀ ਤਾਂ ਹੋਵੇ ਨਾ ਕਿਸੇ ਪਾਸੇ ਤੋਂ ਜੀ। ਹਾਂ।
ਸੋ ਘੱਟੋ ਘੱਟ ਕਿੰਨੇ ਦਾ ਸਮਾਨ ਸੀਗਾ, ਤੁਹਾਨੂੰ ਹੈ ਕੁਝ ਆਈਡੀਆ ਜੀ?
20, 25 ਤੋਂ 25, ਹਾਂ, 25 ਪਲੱਸ ਉੱਪਰ ਹੀ ਹੋ ਸਕਦਾ 25,000 ਤੋਂ ਤਾਂ।
ਸੋ ਮੈਡਮ, ਕਿੰਨਾ ਸਟਾਫ ਹੈ ਜੀ ਟੀਚਰਾਂ ਦਾ ਜੀ?
ਅਸੀਂ ਸੱਤ ਟੀਚਰ ਹਾਂ ਜੀ।
ਜੀ।
ਚਾਰ ਸਾਡੇ ਕੋਲ ਕੁੱਕ ਨੇ ਤੇ ਇੱਕ ਸਫਾਈ ਸੇਵਕ ਹੈ ਜੀ।
ਇੱਕ ਸਫਾਈ ਸੇਵਕ।
ਹਾਂਜੀ ਹਾਂ, ਜਿਨ੍ਹਾਂ ਦੇ ਵਿੱਚੋਂ ਦੀ ਤਿੰਨ ਲੇਡੀਜ਼ ਨੇ ਕੁੱਕ ਔਰ ਇੱਕ ਜੈਂਟਸ ਹੈ। ਜਿਹੜੇ ਸਫਾਈ ਸੇਵਕ ਹੈ, ਉਹ ਵੀ ਲੇਡੀਜ਼ ਹੈ। ਤੇ ਬਾਕੀ ਅਸੀਂ ਸਟਾਫ ਮੈਂਬਰ ਸੈਵਨ ਹੈ ਜੀ, ਇੱਕ ਹੈੱਡ ਟੀਚਰ ਔਰ ਛੇ ਜਣੇ ਅਸੀਂ ਦੂਸਰੇ ਹਾਂ। ਹਾਂਜੀ, ਤੇ ਮੇਨ ਸਾਨੂੰ ਇਹੀ ਹੈ ਕਿ ਦੇਖੋ ਜੀ, ਸਾਰਿਆਂ ਦਾ ਬੱਚੇ ਇੱਥੇ ਆਉਂਦੇ ਆ, ਹੈ ਨਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਬੱਚਿਆਂ ਨੂੰ।
ਬਿਲਕੁਲ ਜੀ।
ਗਰੀਬ ਬੱਚੇ ਆਉਂਦੇ ਸਾਡੇ ਕੋਲ ਜ਼ਿਆਦਾਤਰ, ਕਿ ਨਹੀਂ ਜੀ?
ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਬਿਲਕੁਲ।
ਔਰ ਸਭ ਤੋਂ ਬੜੀ ਇਹੀ ਗੱਲ ਹੈ ਵੀ ਹਮੇਸ਼ਾ ਉਹੀ ਕਮਰਾ ਖੁੱਲਦਾ ਹੈ ਜੀ, ਦੇਖੋ ਹੈ ਨਾ, ਕਮਰਾ ਉਹੀ ਖੁੱਲਦਾ ਜਿੱਥੇ ਰਾਸ਼ਨ ਪਿਆ ਹੁੰਦਾ। ਇਹ ਤਾਂ ਕੋਈ ਭੇਤੀ ਹੀ ਕਰ ਸਕਦਾ ਹੈ ਨਾ। ਬਿਲਕੁਲ।
ਕੰਮ ਬਿਲਕੁਲ ਭੇਤੀ। ਸੋ ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ।
ਜੀ, ਸੋ ਤੁਸੀਂ ਕਿੱਦਾਂ ਦੇਖਦੇ ਹੋ ਇਸ ਘਟਨਾ ਨੂੰ ਜੀ?
ਮੈਂ ਤਾਂ ਇਹ ਕਹਿੰਦੀ ਹਾਂ ਕਿ ਵੀ ਕੈਮਰਿਆਂ ਦਾ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ।
ਜੀ, ਕੈਮਰਿਆਂ ਦੀ ਤੁਸੀਂ ਮੰਗ ਕਰਦੇ ਹੋ?
ਬਸ ਜੀ, ਬਸ, ਬਸ।
ਸੋ ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਮਧੂਬਾਲਾ।
ਕੀ ਨਾਮ ਹੈ? ਜੀ, ਸੋ ਕਿੱਦਾਂ ਦੇਖਦੇ ਹੋ ਜੀ ਤੁਸੀਂ ਇਸ ਘਟਨਾ ਨੂੰ?
ਸਰ, ਇਹ ਘਟਨਾ ਤਾਂ ਬਹੁਤ ਬੁਰੀ ਹੋਈ ਹੈ।
ਸਕੂਲ ਦੇ ਵਿੱਚੋਂ।
ਪਹਿਲਾਂ 2 ਸਾਲ ਪਹਿਲਾਂ ਵੀ ਇੱਥੇ ਚੋਰੀ ਹੋਈ ਸੀ ਤੇ ਮੈਡਮ ਨੇ ਉਹ ਦੀਵਾਰ ਤੋਂ ਜੋ ਟੱਪੇ ਤੇ ਤਾਂ ਉੱਥੇ ਲਵਾਇਆ, ਕੰਚ ਵਗੈਰਾ ਲਗਵਾਇਆ ਮੈਡਮ ਨੇ, ਦੀਵਾਰ ਉੱਚੀ ਕਰਵਾਈ ਹੈ ਵੀ ਨਾ ਟੱਪੇ। ਪਰ ਅੱਜ ਅਜਿਹੀ ਘਟਨਾ ਹੋ ਗਈ ਹੈ ਜਿਹਦੇ ਨਾਲ ਇਹਨਾਂ ਨੇ ਪਿੱਛੇ ਹੀ ਪਾੜ ਪਾ ਲਿਆ। ਪਰ ਇਹ ਗਲਤ ਗੱਲ ਹੈ ਥੋੜ੍ਹੀ ਜਿਹੀ। ਅਸੀਂ ਚਾਹੁੰਦੇ ਹਾਂ ਵੀ ਪਤਾ ਲੱਗੇ ਚੋਰ ਦਾ, ਅੱਗੇ ਨੂੰ ਕੋਈ ਇਹੋ ਜਿਹਾ ਕੰਮ ਨਾ ਹੋਵੇ। ਠੀਕ ਹੈ, thank you sir.
ਸ਼ੁਕਰੀਆ, thank you.
Welcome.
ਸੋ ਕੀ ਨਾਮ ਹੈ ਬੇਟਾ?
ਲਾਲੀ।
ਅੱਛਾ, ਤੁਹਾਨੂੰ ਪਤਾ ਸਕੂਲ ਦੇ ਵਿੱਚ ਕੀ ਹੋਇਆ?
ਹਾਂਜੀ, ਚੋਰੀ ਹੋਈ ਹੈ।
ਚੋਰੀ ਹੋਈ ਹੈ। ਸੋ ਕਿਸ ਕਿਸ ਚੀਜ਼ ਦੀ ਚੋਰੀ ਹੋਈ, ਤੁਹਾਨੂੰ ਪਤਾ?
ਹਾਂਜੀ, ਜਿਸ 'ਚ ਖਾਣਾ ਬਣਦਾ ਤਾਂ ਉਹ ਬਰਤਨ ਚੋਰੀ ਹੈ ਜੀ।
ਅੱਛਾ।
ਔਰ ਆਟਾ, ਚਾਵਲ, ਸਾਰੇ ਕੁਝ ਚੋਰੀ ਹੈ ਜੀ। ਚੋਰ ਚੱਕ ਲੈ ਗਏ ਜੀ ਸਾਰੇ।
ਚੋਰ ਸਾਰਾ ਕੁਝ ਚੱਕ ਲੈ ਗਏ ਨਾ?
ਹਾਂਜੀ।
ਸੋ ਇਹ ਚੋਰਾਂ ਨੇ ਚੰਗਾ ਕੀਤਾ ਕਿ ਮਾੜਾ ਕੀਤਾ?
ਮਾੜਾ ਕੀਤਾ ਹੈ ਜੀ।
ਸੋ ਇਹ ਜੋ ਖਾਣਾ ਬਣਦਾ ਸੀਗਾ ਉਹ ਭਾਂਡਿਆਂ ਦੇ ਵਿੱਚ, ਬਰਤਨਾਂ ਦੇ ਵਿੱਚ, ਸੋ ਕਿਹਦੇ ਵਾਸਤੇ ਬਣਦਾ ਸੀਗਾ ਉਹ ਖਾਣਾ?
ਸਾਡੇ ਲਈ ਬਣਦਾ ਜੀ।
ਤੁਹਾਡੇ ਲਈ ਬਣਦਾ ਸੀਗਾ?
ਹਾਂਜੀ।
ਸੋ ਹੁਣ ਖਾਣਾ ਕਿੱਦਾਂ ਬਣੂਗਾ ਫਿਰ?
ਪਤਾ ਨਹੀਂ ਜੀ, ਅਬ ਚੋਰਾਂ ਨੂੰ ਪਤਾ ਹੋਊਗਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਜੀ ਵੀ ਇਹ ਬੱਚੇ ਨੇ ਜੀ, ਮਾਸੂਮ ਬੱਚੇ ਛੋਟੇ ਛੋਟੇ, ਕਿਉਂਕਿ ਇੱਥੇ ਮਿਡਲ ਕਲਾਸ ਫੈਮਿਲੀ ਦੇ ਹੀ ਬੱਚੇ ਨੇ, ਇਹਨਾਂ ਦਾ ਖਾਣਾ ਵੀ ਨਹੀਂ ਛੱਡਿਆ। ਸੋ ਆਪਾਂ ਹੋਰ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। तो बेटा, क्या नाम है?
खुशी।
ਸੋ ਤੁਹਾਨੂੰ ਵੀ ਪਤਾ ਕੀ ਹੋਇਆ?
ਹਾਂਜੀ।
ਕੀ ਹੋਇਆ?
ਚੋਰੀ ਹੋਈ ਹੈ।
ਚੋਰੀ ਹੋਈ।
ਹਾਂਜੀ।
ਸੋ ਕੀ ਕੀਤਾ ਚੋਰਾਂ ਨੇ, ਪਤਾ?
ਹਾਂਜੀ।
ਕੀ ਕੀਤਾ?
ਸਮਾਨ ਚੱਕ ਲੈ ਗਏ।
ਸਮਾਨ ਚੱਕ ਕੇ ਲੈ ਗਏ ਸਾਰਾ। ਅੱਛਾ। ਸੋ ਤੁਸੀਂ ਕੀ ਕਹੋਗੇ?
ਸਾਡੇ ਸਕੂਲ ਦੇ ਵਿੱਚ ਨਏ ਭਾਂਡੇ ਆ ਜੇ, ਰਾਸ਼ਨ ਆ ਜਾਏ, ਕਿਉਂਕਿ ਸਾਡੇ ਸਕੂਲ 'ਚ ਬਹੁਤ ਦਿੱਕਤ ਹੋ ਗਈ ਹੈ।
ਦਿੱਕਤ ਹੋ ਰਹੀ ਹੈ ਸਕੂਲ ਦੇ ਵਿੱਚ?
ਹਾਂਜੀ।
ਅੱਛਾ, ਤੁਸੀਂ ਬੇਟਾ ਕੀ ਕਹੋਗੇ ਇਸ ਵਿੱਚ?
ਚੋਰਾਂ ਨੇ ਚੰਗਾ ਨਹੀਂ ਕੀਤਾ ਇਹ।
ਚੰਗਾ ਨਹੀਂ ਨਾ ਕੀਤਾ?
ਨਾ ਜੀ।
ਸੋ ਹੁਣ ਤੁਸੀਂ ਫਿਰ ਪ੍ਰਸ਼ਾਸਨ ਨੂੰ, ਪੁਲਿਸ ਵਾਲਿਆਂ ਨੂੰ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਕੰਨੀਓ, ਜੇ ਤੁਸੀਂ ਕਹੋ ਕੁਝ ਉਹਨਾਂ ਨੂੰ?
ਉਹਨਾਂ ਚੋਰਾਂ ਨੂੰ ਸਬਕ ਸਿਖਾਉਣ।
ਚੋਰਾਂ ਨੂੰ ਸਬਕ ਸਿਖਾ ਦਿਓ।
ਹਾਂਜੀ।
ਹੋਰ ਤੁਹਾਨੂੰ ਕਿੱਦਾਂ ਦਾ ਹੁਣ ਫੀਲ ਮਹਿਸੂਸ ਕਿੱਦਾਂ ਦਾ ਹੁੰਦਾ ਹੈ ਏਦਾਂ ਦੀ ਘਟਨਾ ਦਾ?
ਬਹੁਤ ਬੁਰਾ ਲੱਗਦਾ ਹੈ ਜੀ।
ਬਹੁਤ ਬੁਰਾ ਲੱਗਦਾ।
ਹਾਂਜੀ।
ਸੋ ਕੀ ਸੋਚਦੇ ਹੋ ਮਨ ਦੇ ਵਿੱਚੋਂ ਤੁਸੀਂ ਹੁਣ ਇਸ ਟਾਈਮ?
ਸਾਡਾ ਸਮਾਨ ਆ ਜਾਵੇ ਵਾਪਸ, ਸਾਨੂੰ ਇਹ ਚਾਹੀਦਾ ਹੈ। ਚੋਰਾਂ ਨੂੰ ਸਬਕ ਮਿਲ ਜਾਵੇ, ਇਹੀ ਚਾਹੀਦਾ ਸਾਨੂੰ। ਸਰਕਾਰ ਨੂੰ ਇਹ ਕਰਨਾ ਚਾਹੀਦਾ ਹੈ, ਕੋਈ ਇੱਕ ਬੰਦਾ ਸਕੂਲ ਦੇ ਵਿੱਚ ਜਾਂ ਬਾਹਰ ਵਿੱਚ ਰੱਖਣਾ ਚਾਹੀਦਾ ਸਾਂਭ ਸੰਭਾਲ ਲਈ।
ਜੇ ਬੰਦਾ ਹੁੰਦਾ ਇੱਥੇ
ਤਾਂ ਚੋਰੀ ਨਹੀਂ ਹੁੰਦੀ।
ਇਹ ਵੀ ਹੈ, ਹਨਾ ਜੇ ਕੋਈ ਸਿਕਿਉਰਿਟੀ ਗਾਰਡ ਹੁੰਦਾ ਸਕੂਲ ਦੇ ਵਿੱਚ ਰਾਤ ਨੂੰ,
ਹਾਂਜੀ। ਚੋਰੀ ਨਹੀਂ ਹੁੰਦੀ ਫਿਰ ਤਾਂ।
ਹੁਣ ਤੁਸੀਂ ਕੀ ਚਾਹੁੰਦੇ ਹੋ ਨਾ ਵੀ ਜਲਦੀ ਤੋਂ ਜਲਦੀ ਤੁਹਾਡੇ ਸਮਾਨ ਆ ਜਾਵੇ ਸਾਰਾ?
ਹਾਂਜੀ, ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਸਮਾਨ ਜਲਦੀ ਤੋਂ ਜਲਦੀ ਆ ਜਾਵੇ।
ਸੋ ਤੁਸੀਂ ਦੇਖ ਸਕਦੇ ਹੋ ਜੀ, ਸੋ ਬੱਚਿਆਂ ਦਾ ਵੀ ਇਹੀ ਕਹਿਣਾ ਹੈ ਕਿ ਸਾਡਾ ਜੋ ਜਲਦੀ ਤੋਂ ਜਲਦੀ ਸਾਡੇ ਸਕੂਲ ਦੇ ਵਿੱਚ ਜੋ ਸਮਾਨ ਚੋਰੀ ਹੋਇਆ ਹੈ, ਉਹ ਸਮਾਨ ਜਲਦੀ ਤੋਂ ਜਲਦੀ ਸਕੂਲ ਦੇ ਵਿੱਚ ਆ ਜਾਵੇ, ਸੋ ਖਾਣਾ ਪਾਣੀ, ਰੋਟੀ ਪਾਣੀ ਜੋ ਬਣਦਾ, ਉਹ ਫਿਰ ਦੁਬਾਰਾ ਫਿਰ ਸ਼ੁਰੂ ਹੋ ਜਾਵੇ। ਬੱਚੇ ਵੀ ਡਰੇ ਹੋਏ ਨੇ, ਸਹਿਮੇ ਹੋਏ ਨੇ। ਸੋ ਇਹਨਾਂ ਦੇ ਮਨ ਦੇ ਅੰਦਰ, ਇਹਨਾਂ ਦੇ ਮਨ ਦੇ ਵਿੱਚ ਵੀ ਰੋਸ਼ ਹੈ ਬਹੁਤ ਜ਼ਿਆਦਾ। ਸੋ ਇਹਨਾਂ ਦਾ ਕਹਿਣਾ ਵੀ ਇਹੀ ਹੈ ਕਿ ਸਾਡੇ ਸਕੂਲ ਦੇ ਵਿੱਚ ਕਿ ਇੱਕ ਰਾਤ ਨੂੰ ਇੱਕ ਸਿਕਿਉਰਿਟੀ ਗਾਰਡ ਦਾ ਇੰਤਜ਼ਾਮ ਕੀਤਾ ਜਾਵੇ ਤੇ ਸਾਡੇ ਜੋ ਸਮਾਨ ਚੋਰੀ ਹੋਇਆ, ਉਹ ਜਲਦੀ ਤੋਂ ਜਲਦੀ ਇੱਥੇ ਆ ਜਾਵੇ, ਤਾਂ ਕਿ ਸਾਡਾ ਜੋ ਰੋਟੀ ਪਾਣੀ ਹੈ, ਉਹ ਜਲਦੀ ਤੋਂ ਜਲਦੀ ਬਣਦਾ ਬਣਦਾ ਸ਼ੁਰੂ ਹੋ ਜਾਵੇ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।